ਤੁਹਾਨੂੰ ਜਾਣਦੇ ਹੋ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਨੈਸ਼ਨਲ ਕਮਿਸ਼ਨਰ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਹੈ ਇਹਨੂੰ ਬਹੁਤ ਕਾਮਯਾਬੀ ਮਿਲ ਰਹੀ ਹੈ ਔਰ ਹੁਣ ਤੱਕ ਜਿਹੜਾ ਹੈਗਾ ਇਹਦੇ ਵਿੱਚ 2123 2384 ਜਿਹੜੇ ਹੈਗੇ ਉਹ ਐਫ ਆਰ ਹੋਈਆਂ ਤੇ 4142 ਜਿਹੜੇ ਹੈਗੇ ਆ ਉਹ ਪੈਡਲਰ ਤੇ ਜਿਹੜੇ ਸਮੱਗਲਰ ਹੈ ਉਹ ਫੜੇ ਗਏ ਆ ਤੇ ਇਹਨਾਂ ਕੋਲੋਂ ਮਤਲਬ ਇਹਦੇ ਵਿੱਚੋਂ 50 ਬੰਦੇ ਜਿਹੜੇ ਹੈਗੇ ਆ ਉਹ ਜਿਹੜੇ ਮਤਲਬ ਵੱਡੇ ਨਸ਼ਾ ਤਸਕਰ ਸੀਗੇ ਔਰ ਉਹ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ ਔਰ ਰਿਟੈਲੀਏਟਰੀ ਫਾਇਰ ਦੇ ਵਿੱਚ ਇੰਜਰ ਹੋਏ ਆ ਉਹ ਤੇ ਇਸੇ ਤਰ੍ਹਾਂ ਜਿਹੜੇ 49 ਬੰਦੇ ਆ ਇਹਨਾਂ ਦੀ ਜਿਹੜੀ ਹੈਗੀ ਆ ਪ੍ਰਾਪਰਟੀ ਜਿਹੜੀ ਹੈਗੀ ਆ ਜਿਹੜੀ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਤੇ ਡਰੱਗ ਮੰਡੀ ਦੇ ਨਾਲ ਜਿਹੜੀ ਬਣਾਈ ਹੋਈ ਸੀ ਬੁਕਾਰ ਬਣਾਏ ਹੋਏ ਸੀਗੇ ਉਹਨਾਂ ਤੇ ਕਾਰਵਾਈ ਹੋਈ ਆ ਇਸ ਤੋਂ ਸਵਾਇ ਜਿਹੜਾ ਇਸ ਬਜਟ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੇ ਫਾਈਨੈਂਸ ਮਿਨਿਸਟਰ ਨੇ ਇੱਕ ਬਹੁਤ ਵੱਡਾ ਬੂਸਟ 400 ਜਿਹੜਾ 38 ਕਰੋੜ ਰੁਪਏ ਜਿਹੜੇ ਹੈਗੇ ਆ ਸਾਡੇ ਜਿਹੜੇ ਹੈਗੇ ਆ ਉਹ ਯੁੱਧ ਨਸ਼ੇ ਵਿਰੋਧ ਨੂੰ ਜਿਹਦੇ ਵਿੱਚ ਐਂਟੀ ਡਰੋਨ ਸਿਸਟਮ ਹੈ 5000 ਹੋਮ ਗਾਰਡਸ ਹੈ ਔਰ ਹੈੱਡ ਕੁਆਟਰ ਨੂੰ ਸਟਰੈਂਥਨ ਕਰਨਾ ਹੈ ਐਮਰਜੈਂਸੀ ਰਿਸਪੌਂਸ ਵੀਹਿਕਲਸ ਹੈ ਜਿਹਦੇ ਵਿੱਚ 758 ਫੋਰ ਵੀਲਰ ਔਰ 916 ਜਿਹੜੇ ਹੈਗੇ ਆ ਉਹ ਟੂ ਵੀਲਰ ਹੈਗੇ ਆ ਇਸੇ ਤਰ੍ਹਾਂ ਡਰੱਗ ਸੈਂਸਸ ਵਾਸਤੇ 150 ਕਰੋੜ ਰੁਪਈਆ ਇਹ ਇੱਕ ਬਹੁਤ ਤੁਸੀਂ ਕਹ ਲਓ ਵੀ ਕੰਸਲਟੈਂਟ ਜਿਹੜਾ ਇੱਕ ਪੱਕਾ ਦ੍ਰਿੜ ਨਿਸ਼ਚੈ ਨਾਲ ਕੀਤਾ ਹੋਇਆ ਜਿਹੜਾ ਫੈਸਲਾ ਹੈਗਾ ਕਿ ਜਿਹੜੀ ਇਹ ਹੁਣ ਨਸ਼ੇ ਪੰਜਾਬ ਦੇ ਵਿੱਚ ਹਾਲਤ ਇਹ ਹੋ ਗਈ ਆ ਕਿ ਬਾਰਡਰ ਸਕਿਉਰਿਟੀ ਫੋਰਸ ਵਾਲੇ ਇਹ ਕਹਿੰਦੇ ਆ ਪਹਿਲਾਂ ਬਾਹਰੋਂ ਲੋਕ ਭੇਜਦੇ ਸੀ ਹਰ ਵਨ ਹੁਣ ਜਦੋਂ ਪੈਕੇਟ ਘੇਰਦੇ ਸੀ ਡਰੋਨ ਨਾਲ ਘੇਰਦੇ ਸੀ ਹੁਣ ਕੋਈ ਚੱਕਣ ਨਹੀਂ ਜਾਂਦਾ ਉੱਥੇ ਉਹ ਡਰਦੇ ਆ ਵੀ ਸਾਡੇ ਗਿੱਟੇ ਸਿੱਕੇ ਜਾਣਗੇ ਇਹ ਹਾਲਤ ਹੋ ਗਈ ਆ ਜਦੋਂ ਸਾਡੇ ਕੋਲ ਡਰਗ ਸੈਂਸਰਸ ਹੋ ਗਿਆ ਸਾਨੂੰ ਪਤਾ ਲੱਗ ਗਿਆ ਕਿ ਪੈਟਨਰ ਕਿਹੜੇ-ਕਿਹੜੇ ਆ ਔਰ ਨਸ਼ਾ ਕਰਨ ਵਾਲੇ ਕਿਹੜੇ ਕਿਹੜੇ ਆ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਦਾ ਇਲਾਜ ਕਰਨ ਵਾਸਤੇ ਪਹਿਲਾਂ ਸਾਡੇ ਜਿੰਨੇ ਵੀ ਪ੍ਰਾਈਵੇਟ ਖਾਸ ਕਰਕੇ ਡੀ ਐਡਿਕਸ਼ਨ ਸੈਕਟਰ ਸਰਕਾਰੀ ਵੀ ਅਧੇਪ ਚੱਦੇ ਖਾਲੀ ਹੁੰਦੇ ਸੀ ਮਤਲਬ 20 ਤੋਂ 25% ਉਹਦੀ ਓਕੂਪੈਂਸੀ ਸੀ ਹੁਣ ਉਹ ਸਾਰੇ 85 90% ਤੇ ਪਹੁੰਚ ਗਏ ਆ ਲੋਕ ਆਪਣੇ ਬੱਚਿਆਂ ਨੂੰ ਲੋਕ ਖੁਦ ਵੀ ਆ ਰਹੇ ਆ ਆਪਣੇ ਬੱਚਿਆਂ ਨੂੰ ਵੀ ਲੈ ਕੇ ਆ ਰਹੇ ਆ ਔਰ ਸਾਡੇ ਜਿਹੜੇ ਜਿੰਨੇ ਵੀ ਸਾਡੇ ਹੋਟ ਸੈਂਟਰ ਆ ਉਹਦੇ ਚੋਂ ਵੱਧ ਲੋਕ ਦਵਾਈ ਲੈਣ ਆ ਰਹੇ ਆ ਸੋ ਜਿਹੜਾ ਮੈਡੀਸਨ ਦਾ ਮੈਡੀਕਲ ਮੈਡ ਜਿਹੜੀਆਂ ਸੀਗੀਆਂ ਦਵਾਈਆਂ ਉਹਨਾਂ ਦਾ ਮਿਸਯੂਜ਼ ਵੀ ਘਟਾਇਆ ਇਹਦੇ ਨਾਲ ਉਹ ਵੀ ਅਸੀਂ ਇਨਫੋਰਸਮੈਂਟ ਕੀਤੀ ਆ ਤੇ ਇਸੇ ਤਰ੍ਹਾਂ ਜਿਹੜਾ ਹੈਗਾ ਤੁਹਾਡਾ ਸਕਿੱਲ ਡਿਵੈਲਪਮੈਂਟ ਉਹਦੇ ਨਵੇਂ ਸੈਂਟਰ ਕ੍ਰੀਏਟ ਕਰ ਰਹੇ ਆ ਸਾਰੇ ਪਿੰਡਾਂ ਦੇ ਵਿੱਚ ਖੇਡ ਦੇ ਮੈਦਾਨ ਬਣ ਰਹੇ ਆ ਪਾਰਕ ਬਣ ਰਹੇ ਆ ਇਨਡੋਰ ਜਿਮ ਬਣ ਰਹੇ ਆ ਤਾਂ ਕਿ ਬੱਚੇ ਜਿਹੜੇ ਹੈਗੇ ਆ ਉਹ ਐਜੂਕੇਸ਼ਨ ਨਾਲ ਔਰ ਸਪੋਰਟਸ ਦੇ ਨਾਲ ਜੁੜਨ ਸਕਿੱਲ ਡਿਵੈਲਪਮੈਂਟ ਦੇ ਨਾਲ ਜੁੜਨ ਰੋਜ਼ਗਾਰ ਦੇ ਨਾਲ ਜੁੜਨ ਤੇ ਨਾਰਕੋਟਿਕ ਅਨੋਨਿਮਸ ਔਰ ਅਲਕੋਹਲਿਕ ਅਨੋਨਿਮਸ ਇਹ سپورਟ ਗਰੁੱਪ ਜਿਹੜੇ ਹੈਗੇ ਆ ਸਟਿਗਮਾ ਨੂੰ ਫਾਈਟ ਕਰਨ ਲਈ ਇਹ ਕ੍ਰੀਏਟ ਕੀਤੇ ਜਾ ਰਹੇ ਆ ਸੋ ਇਹ ਇੱਕ ਕੁੱਲ ਮਿਲਾ ਕੇ ਜਿਹੜਾ ਹੈਗਾ ਇਹ ਜਿਹੜਾ ਯੁੱਧ ਨਸ਼ੇ ਵਿਰੋਧ ਇਹਨੂੰ ਲੋਕਾਂ ਤੋਂ ਭਰਮਾ ਹੰਗਾਰਾ ਮਿਲ ਰਿਹਾ ਕਮਿਊਨਿਟੀ ਦੀ ਪਾਰਟਿਸਪੇਸ਼ਨ ਵੱਧ ਰਹੀ ਆ ਔਰ ਸਾਰੇ ਪਿੰਡਾਂ ਦੇ ਵਿੱਚ ਸਿਹਤ ਕਮੇਟੀਆਂ ਬਣ ਆਤੀਆਂ ਯੂਥਆਂ ਜਿਹੜੀਆਂ ਹੈਗੀਆਂ ਉਹ ਕਮੇਟੀਆਂ ਬਣਾਤੀਆਂ ਜਿਹੜੀਆਂ ਕਿ ਨਸ਼ਾ ਵਿਰੋਧੀ ਕਮੇਟੀਆਂ ਦੇ ਤਰ੍ਹਾਂ ਕੰਮ ਕਰ ਰਹੀਆਂ ਔਰ ਜਿਹੜੇ ਬੱਚੇ ਨਸ਼ਾ ਨਹੀਂ ਕਰਦੇ ਸੀ ਜਾਂ ਜਿਹੜੇ ਨਸ਼ਾ ਛੱਡ ਚੁੱਕੇ ਆ ਉਹ ਅੱਗੇ ਆ ਰਹੇ ਆ ਉਹ ਮਤਲਬ ਦੇ ਆਰ ਬਕਮਿੰਗ ਏਜੰਟਸ ਆਫ ਚੇਂਜ ਜਿਹੜਾ ਬਦਲਤਾ ਪੰਜਾਬ ਆ ਜਿਹੜਾ ਬਦਲਦਾ ਪੰਜਾਬ ਆ ਉਹਦੇ ਸਾਰੇ ਬ੍ਰਾਂਡ ਐਮਬੈਸਡਰ ਬਣ ਰਹੇ ਆ ਸੋ ਇਹ ਬਹੁਤ ਇੱਕ ਅੱਛੀ ਜਿਹੜੀ ਹੈਗੀ ਆ ਮਤਲਬ ਲੋਕਾਂ ਵੱਲੋਂ ਔਰ ਜਿਹੜਾ ਮੈਂ ਇਹ ਤੁਹਾਨੂੰ ਦੱਸਿਆ ਸੀਗਾ ਕਿ ਬੱਚਿਆਂ ਨੂੰ ਜਿਹੜਾ ਹੈਗਾ ਇਹ ਜਿਹਨੂੰ એનર્ਜੀ ਡਰਿੰਕਸ ਦੇ ਨਾਂ ਦੇ ਉੱਤੇ ਜਿਹਦੇ ਵਿੱਚ ਕੈਫੀਨ ਔਰ ਸ਼ੂਗਰ ਬਹੁਤ ਜ਼ਿਆਦਾ ਜੋ ਬੱਚਿਆਂ ਲਈ ਹਾਰਮਫੁਲ ਹੈ ਔਰ WHO ਨੇ ਕਿਹਾ ਕਿ 18 ਸਾਲ ਦੇ ਬੱਚਿਆਂ ਨੂੰ ਇਹ ਨਹੀਂ ਦੇਣੀ ਚਾਹੀਦੀ ਉਹਨੂੰ ਅਸੀਂ ਸਕੂਲਾਂ ਵਿੱਚ ਬੈਨ ਕੀਤਾ ਉਹਦਾ ਬਹੁਤ ਸਵਾਗਤ ਹੋਇਆ ਹਾਂਜੀ ਕਿਹਦੇ ਵਾਸਤੇ ਜੀ ਨਹੀਂ ਅਜੇ ਅੱਛਾ FIR ਜਿਹੜੀਆਂ ਹੋਈਆਂ ਨੇ ਜਿਹੜੀਆਂ ਟੋਟਲ ਹੁਣ ਤੱਕ ਹੋਈਆਂ 2384 2384 ਔਰ ਜਿਹੜੀਆਂ ਅੱਜ ਤੱਕ ਦੀਆਂ ਜਿਹੜੀਆਂ ਤੁਹਾਡੇ ਕਯੂਮੂਲੇਟਿਵ ਅਰੈਸਟ ਆ 4142 ਡਾਕਟਰ ਸਾਹਿਬ ਇਹ ਦਿੱਤੇ ਵੀਡੀਓ ਵਾਲੀ ਗੁੱਡੀ ਇਸ ਦੇ ਵਿੱਚ ਪੁਲਿਸ ਹੋ ਰਹੀ ਨਸ਼ਾ ਦੇ ਵਿੱਚ ਡੁਪਟੇ ਹੋਏ ਨਾ ਪਰ ਆਇਨੇ ਉਹਨਾਂ ਬਲੈਕ ਸ਼ੀਪਸ ਲਈ ਕਿਸ ਤਰੀਕੇ ਨਾਲ ਕਰ ਰਹੇ ਹੋਲੀ ਕਿ ਜੇਕਰ ਜਨਰਲ ਰੋਕਤ ਕਰਨ ਵਾਲੀ ਉਸੇ ਸ਼ਾਰ ਬਾਜਾ ਤੇ ਫਿਰ ਮਲਤਖ ਵੀ ਬਸੇ ਇਹ ਤੁਹਾਡਾ ਇੰਪੋਰਟੈਂਟ ਕੁਐਸਚਨ ਹੈ ਜੀ ਜਿਹੜਾ ਆਮ ਬੰਦਾ ਹੈ ਉਹਨੂੰ ਸਜ਼ਾ ਦਿੱਤੀ ਜਾਏਗੀ ਜੇ ਕੋਈ ਪੁਲਿਸ ਵਾਲਾ ਜਾਂ ਕੋਈ ਪੋਲੀਟੀਸ਼ੀਅਨ ਹੋਏਗਾ ਉਹਨੂੰ ਡਬਲ ਸਜ਼ਾ ਦਿੱਤੀ ਜਾਏਗੀ ਉਹਨਾਂ ਤੇ ਜ਼ਿਆਦਾ ਸਖਤ ਕਾਰਵਾਈ ਹੋਏਗੀ ਜਿਸ ਤਰ੍ਹਾਂ ਮੈਂ ਕਿਹਾ ਵੀ ਜਿਹੜੇ ਬੰਦੇ ਨਸ਼ਾ ਵੇਚਦੇ ਆ ਉਹਨਾਂ ਦੀਆਂ ਸਬਸਿਡੀਆਂ ਵੀ ਜਾਣਗੀਆਂ ਉਹਨਾਂ ਨੂੰ ਕੋਈ ਗਵਰਨਮੈਂਟ ਦੀ ਕੰਸੈਸ਼ਨ ਨਹੀਂ ਮਿਲੇਗੀ ਔਰ ਜੇ ਕੋਈ ਪੁਲਿਸ ਵਾਲਾ ਜਾਂ ਹੋਰ ਕੋਈ ਕਰਮਚਾਰੀ ਜੇ ਕੋਈ ਨਸ਼ੇ ਦੇ ਵਿੱਚ ਇਹਦੇ ਵਿੱਚ ਲਿਪਟ ਹੋਏਗਾ ਤਾਂ ਉਹਨਾਂ ਦੀਆਂ ਨੌਕਰੀਆਂ ਵੀ ਜਾਣਗੀਆਂ ਨਾਲ ਤੇ ਮਤਲਬ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ ਕਿਸੇ ਨੂੰ ਕਿਸੇ ਨੂੰ ਕੋਈ ਰਾਤ ਨਹੀਂ ਹੋਏਗੀ ਇਹਦੇ ਵਿੱਚ ਹਾਂਜੀ ਇਹ ਇਹ ਦੇ ਵਿੱਚ ਅਸੀਂ ਜਿਹੜਾ ਹੈਗਾ ਨਾ ਸਾਡਾ ਤਿੰਨ ਚੀਜ਼ਾਂ ਉਹਦੇ ਚ ਆ ਗਈਆਂ ਜਿਹੜੇ 30 ਪਲੱਸ ਹੈ ਸਾਰੀ ਪਾਪੂਲੇਸ਼ਨ ਦੀ ਸਕਰੀਨਿੰਗ ਕਰਨ ਜਾ ਰਹੇ ਹਾਂ ਜੀ ਅਸੀਂ ਇਸ ਸਾਲ ਦੇ ਵਿੱਚ ਜਿਹਦੇ ਵਿੱਚ ਹਾਈਪਰਟੈਨਸ਼ਨ ਡਾਇਬੀਟੀਜ਼ ਤੇ ਉਹਦੇ ਚ ਕੈਂਸਰ ਤਿੰਨ ਹੈਗੇ ਆ ਜੀ ਸਰਵਾਈਕਲ ਬ੍ਰੈਸਟ ਕੈਂਸਰ ਐਂਡ ਓਰਲ ਕੈਂਸਰ ਜਿਹੜਾ ਮੂੰਹ ਦਾ ਕੈਂਸਰ ਇਹਨਾਂ ਦਾ ਸਕਰੀਨਿੰਗ ਕਰਕੇ ਇਹਨਾਂ ਸਾਰਿਆਂ ਦਾ ਅਸੀਂ ਕਿਉਂਕਿ ਜਿਹੜਾ ਸਰਵਾਈਕਲ ਕੈਂਸਰ ਹੈ ਇਹ ਪ੍ਰੀਵੈਂਟੇਬਲ ਵੀ ਹੈ ਔਰ ਕਿਉਰੇਬਲ ਵੀ ਹੈ ਜਦੋਂ अर्ली ਡੀਕੋਪ ਲੈ ਕੇ ਆ ਕਹਿੰਦੇ ਹਨ ਜਦੋਂ अर्ली ਸਟੇਜ ਤੇ ਡਾਇਗਨੋਸ ਹੋ ਜਾਏ ਕੈਂਸਰ ਇਫ ਡਿਟੈਕਟਡ अर्ली ਇਜ਼ ਕਿਉਰੇਬਲ ਐਂਡ ਇਟਸ ਪ੍ਰिवੈਂਟੇਬਲ ਆਲਸੋ ਜਿਹੜੇ ਕੈਂਸਰ ਦੇ ਸਾਰੇ ਕਾਰਨ ਹੈ ਉਹ এনवायरमेंटਲ ਤੁਹਾਡੀ ਡਾਈਟ ਨਾਲ ਰਿਲੇਟਡ ਲਾਈਫਸਟਾਈਲ ਨਾਲ ਰਿਲੇਟਡ ਹੈਗੇ ਆ ਉਹ 10 ਕਾਰਨ ਅਸੀਂ ਆਇਡੈਂਟੀਫਾਈ ਕੀਤੇ ਆ ਉਹ ਵੀ ਲਾਈਫਸਟਾਈਲ ਮੋਡੀਫਿਕੇਸ਼ਨ ਵੀ ਅਸੀਂ ਉਹਦੇ ਚ ਚਾਹੇ ਉਹ ਤੁਹਾਡਾ ਜਿਹੜਾ weight management ਹੋਵੇ ਉਹਦੇ ਚ ਜਿਹੜਾ ਖਾਣਾ ਤੁਸੀਂ ਖਾਣਾ ਜੇ ਉਹ ਪਲਾਂਟ ਬੇਸਡ ਹੋਏਗਾ ਫਰੂਟਸ ਐਂਡ ਵੈਜੀਟੇਬਲਸ ਉਹਦੇ ਐਂਟੀਆਕਸੀਡੈਂਟਸ ਹੁੰਦੇ ਆ ਜੇ ਤੁਸੀਂ ਫਰਾਈਡ ਸਟੱਫ ਖਾਂਦੇ ਹੋ ਤੇ ਉਹਦੇ ਨਾਲ ਜਿਆਦਾ ਜਿਹੜਾ ਕੈਂਸਰ ਦੇ ਚਾਂਸ ਹੁੰਦੇ ਆ স্মੋਕਿੰਗ ਨੋਨ ਰਿਸਕ ਫੈਕਟਰ ਹੈ ਡਰਿੰਕਿੰਗ ਨੋਨ ਰਿਸਕ ਫੈਕਟਰ ਹੈ ਬਹੁਤ ਸਾਰੇ ਨੋਨ ਰਿਸਕ ਫੈਕਟਰ ਹੈਗੇ ਆ ਤੇ ਉਹਨਾਂ ਨੂੰ ਅਵਾਇਡ ਕੀਤਾ ਜਾ ਸਕਦਾ ਹੈ ਹੈਰਿਡਰੀ ਬਹੁਤ ਕਾਟ ਕੰਟਰੀਬਿਊਸ਼ਨ ਹੈ ਉਹਦੀ ਬਾਕੀ ਜਿਹੜੇ ਸਾਰੇ ਹੈਗੇ ਆ ਉਹ এনਵਾਇਰਨਮੈਂਟਲ ਜਾਂ ਡਾਈਟ ਨਾਲ ਰਿਲੇਟਡ ਜਿਹੜੇ ਮਤਲਬ ਜਿੰਨੇ ਵੀ ਫੈਕਟਰ ਹੈਗੇ ਆ ਉਹਨਾਂ ਨੂੰ ਦੇਖ ਕੇ ਨਾਲ 올 ਵੀ ਕੰਟਰੋਲਡ ਡਾਕਟਰ ਸਰ ਸਰਹੱਦ ਪਾਰ ਤੋਂ ਆਉਣਾ ਨਸ਼ਾ ਦਾ ਐਟੀਟਿਊਡ ਸਿਸਟਮ ਦੇ ਨਾਲ ਹੀ ਆ ਬੀਐਸਏ ਦੇ ਤਰੀਕੇ ਨਾਲ ਉਹ ਤੋਂ ਬੋਲਦੇ ਨਾਲ ਬੋਲਦੇ ਜਾ। ਦਾਤਾਰਾ ਬੀਤੇ ਦਿਨ ਜੰਮੂ ਕੇ ਸ਼ੀਰ ਦੀ ਐਲੀ ਅਸੈਂਬਲੀ ਲਈ ਉਹਦੇ ਵਿੱਚ ਇਹ ਗੱਲ ਆਖੀ ਗਈ ਕਿ ਪੰਜਾਬ ਤੋਂ ਜਿਹੜਾ ਨਸ਼ਾ ਹੈ ਉਹ ਜੰਮੂ ਜਾਂ ਉੱਤਰਾਕਾਸ਼ ਹੈ ਥੋੜਾ ਜ਼ਿਆਦਾ ਸਪਲਾਈ ਕੀਤਾ ਜਾ ਰਿਹਾ ਔਰ ਉਹਨਾਂ ਨਾਲ ਮੌਜੂਦ ਐਟੇ ਸਨੇਹ ਦੇ ਸੁਭਿਆ ਦੇ ਦੋ। ਜਿਹਨੇ ਲੱਗਦਾ ਕਿ ਇਹ ਵੀ ਬਹੁਤ ਵੱਡਾ ਚਿੰਤਾ ਦਾ ਮਸਲਾ ਬਣਿਆ ਹੋਇਆ ਹੈ। ਦੇਖੋ ਪੰਜਾਬ ਦੇ ਵਿੱਚ ਨਸ਼ਾ ਪ੍ਰੋਡਿਊਸ ਨਹੀਂ ਹੁੰਦਾ। ਠੀਕ। ਪੰਜਾਬ ਦੇ ਵਿੱਚ ਜਿਹੜਾ ਨਸ਼ਾ ਆਂਦਾ ਹੈ ਪਾਕਿਸਤਾਨ ਤੋਂ ਆਂਦਾ ਹੈ ਔਰ ਜਿੱਥੇ ਤੱਕ ਇਹ ਹੈਗਾ ਤੁਹਾਡਾ ਨਾ ਜੀ ਕੋਈ ਮਤਲਬ ਸੋਰਸ ਆਫ ਇਨਫੋਰਮੇਸ਼ਨ ਮੈਨੂੰ ਪਤਾ ਨਹੀਂ ਹੈ ਇਹ ਇਹ ਗੱਲ ਠੀਕ ਹੈ ਕਿ ਪਾਕਿਸਤਾਨ ਪਹਿਲਾਂ ਪੰਜਾਬ ਨੂੰ ਜ਼ਿਆਦਾ ਟਾਰਗੇਟ ਕਰਦਾ ਸੀ ਹੁਣ ਉਹ ਮਨੇ ਕਸ਼ਮੀਰ ਨੂੰ ਵੀ ਟਾਰਗੇਟ ਕਰ ਰਹੇ ਆ ਰਾਜਸਥਾਨ ਜਿੱਥੇ-ਜਿੱਥੇ ਵੀ ਬਾਰਡਰ ਲੱਗਦਾ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਨੂੰ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਔਰ ਗੁਜਰਾਤ ਪੋਰਟ ਤੋਂ ਬਹੁਤ ਵੱਡੀ ਕਨਸਾਈਨਮੈਂਟਸ ਭੜੀਆਂ ਗਈਆਂ ਮਹਾਰਾਸ਼ਟਰ ਤੋਂ ਭੜੀਆਂ ਗਈਆਂ ਤੇ ਦੂਜੇ ਪਾਸੇ ਜਿਹੜਾ ਸਾਡੇ ਬਰਮਾ ਦੇ ਨਾਲ ਨਾਰਥ-ਈਸਟ ਸਟੇਟ ਲੱਗਦੇ ਆ ਉੱਥੋਂ ਵੀ ਆ ਸੋ ਇਹ ਸਾਰੇ ਜਿਹੜੇ ਬਾਰਡਰ ਹੈ ਸਾਡੇ ਪੋਰਸ ਹੈ ਇਹਦੇ ਅਲੱਗ-ਅਲੱਗ ਸੋਰਸਸ ਆ ਗਿਆ ਉਹ ਮਤਲਬ ਇਹ ਕੋਈ ਪੰਜਾਬ ਦੀ ਸਮੱਸਿਆ ਨਹੀਂ ਹੈ ਇਹ ਪੰਜਾਬ 트੍ਰਾਂਜ਼ਿਟ ਸਟੇਟ ਸੀਗਾ ਹੁਣ ਪੰਜਾਬ ਇੱਕ ਵਿਕਟਮ ਸਟੇਟ ਹੈ ਤੇ ਅਗਲੇ ਜਿਹੜੇ ਵਿਕਟਮ ਹੈ ਉਹ ਹਰਿਆਣੇ 'ਚ ਵੀ ਬਹੁਤ ਹੈ ਇਹ ਕਸ਼ਮੀਰ ਆਪਣੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਆ ਉਹਨਾਂ ਦਾ ਜਿਹੜੇ ਸਾਡੇ ਦੇਸ਼ ਦੇ ਬਾਹਰ ਦੁਸ਼ਮਣ ਬੈਠੇ ਆ ਉਹਨਾਂ ਨਾਲ ਤਾਂ ਤੁਸੀਂ ਕਿਹਾ ਵੀ ਆਪਾਂ ਡਰੋਨ ਦੇ ਐਂਟੀ ਡਰੋਨ ਸਿਸਟਮ ਜੜਕ ਲਾਂਗੇ ਜਿਹੜੇ ਦੇਸ਼ ਦੇ ਅੰਦਰ ਆ ਗਏ ਆ ਆਫਟਰ ਆਲ ਜੇ ਗੁਜਰਾਤ ਤੋਂ ਜਾਂ ਮਹਾਰਾਸ਼ਟਰ ਤੋਂ ਇੱਥੇ ਆ ਰਿਹਾ ਤਾਂ ਉਹ ਕਿੰਨੀਆਂ ਰਸਤੇ ਵੀ ਸਟੇਟਸ ਪੈਂਦੀਆਂ ਮੋਸਟਲੀ ਬੀਜੇਪੀ ਰੂਟ ਸਟੇਟਸ ਆ ਜਿਹੜੀ ਨਾਰਕੋਟਿਕਸ ਕੰਟਰੋਲ ਬਿਊਰੋ ਆ ਅਸੀਂ ਉਹਨਾਂ ਦੇ ਨਾਲ ਵੀ ਕਰ ਰਹੇ ਆ ਕੋਆਰਡੀਨੇਸ਼ਨ ਇਹ ਉਹਨਾਂ ਦਾ ਫਰਜ਼ ਆ ਜੀ ਜਿਹੜੀ ਇੰਟਰ ਸਟੇਟ ਆ ਜਾਂ ਇੰਟਰ ਕੰਟਰੀ ਆ ਜੀ ਉਹ ਉੱਥੇ ਡਾਕਟਰ ਸਾਹਿਬ ਆਪਣੀ ਪੰਜਾਬ ਦੀ ਪੁਲਿਸ ਨੇ ਸਟੇਟ ਬਾਰਡਰ ਲੱਗੇ ਨੇ ਲਗਾ ਲਈ ਕਿ ਉੱਥੇ ਵੀ ਤੇ ਰਾਤੀ ਦੀ ਜਿੰਨੇ ਕਿਤੇ ਜ਼ਿਆਦਾ ਨਹੀਂ ਕਰਾਂਗੇ ਜੀ ਬਿਲਕੁਲ